ਨਾਟਕ ਖਾਲਸਾ ਪੰਥ ਦੀ ਸ਼ਾਨ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ। ਦ੍ਰਿਸ਼ ਪਹਿਲਾ। ਪੁਰਾਤਨ ਦਿੱਖ ਵਾਲਾ ਇੱਕ ਘਰ। ਇਸ ਵਿੱਚ ਇੱਕ ਸਿੱਖ ਤੇਜਾ ਸਿੰਘ ਦਾ ਪਰਿਵਾਰ ਰਹਿੰਦਾ ਹੈ। ਉਸ ਦੀ ਪਤਨੀ ਰਾਮ ਕੌਰ ਬੈਠੀ ਪਾਠ ਕਰ ਰਹੀ ਹੈ। ਉਸ ਦੀ ਜਵਾਨ ਕੁੜੀ ਬੈਠੀ ਕੁਝ ਕਢਾਈ ਦਾ ਕੰਮ ਕਰ ਰਹੀ ਹੈ। ਕਮਰੇ ਦੇ ਇੱਕ ਖੂੰਜੇ ਦੋ ਬਰਛੇ ਖੜ੍ਹੇ ਹਨ। ਕਿੱਲੀ ਨਾਲ ਇੱਕ ਤਲਵਾਰ ਲਟਕ ਰਹੀ ਹੈ। ਬਾਹਰੋਂ ਸਿੱਖ ਤੇਜਾ ਸਿੰਘ ਅੰਦਰ ਆਉਂਦਾ ਹੈ। ਤੇਜਾ ਸਿੰਘ: ਆਪਣਾ ਬੂਟਾ ਸਿੰਘ ਕਿੱਧਰ ਗਿਆ? ਮੈਂ ਉਸ ਨੂੰ ਹਰੀਪੁਰ ਇੱਕ ਕੰਮ ਭੇਜਣਾ ਸੀ। ਰਾਮ ਕੌਰ: ਪਤਾ ਨਹੀਂ ਕਿੱਧਰ ਚਲਾ ਗਿਆ। ਅੱਗੇ ਤਾਂ ਭਗਵਾਨ ਸਿੰਘ ਦੇ ਘਰ ਉਸ ਦੇ ਮੁੰਡੇ ਜੱਸਾ ਸਿੰਘ ਨਾਲ ਖੇਡਣ ਚਲੇ ਜਾਂਦਾ ਸੀ। ਸ਼ਾਇਦ ਅੱਜ ਵੀ ਉਹਦੇ ਕੋਲ ਹੋਵੇ। ਮੈਂ ਤਾਂ ਆਪ ਜੰਗਲ 'ਚੋਂ ਬਾਲਣ ਲਈ ਲੱਕੜੀਆਂ ਮੰਗਵਾਉਣੀਆਂ ਸੀ। ਤੇਜਾ ਸਿੰਘ: ਕਿੰਨੀ ਵਾਰ ਕਿਹਾ, ਐਵੇਂ ਫਾਲਤੂ ਬਾਹਰ ਨਾ ਘੁੰਮਿਆ ਕਰ। ਆਹ ਸਮਾਂ ਤਾਂ ਸਿੱਖਾਂ ਲਈ ਹਨੇਰਾ ਸਮਾਂ ਹੈ। ਮੁਗਲ ਸਰਕਾਰ ਸਿੱਖਾਂ ਦੇ ਸਿਰਾਂ ਦੇ ਮੁੱਲ ਪਾ ਰਹੀ ਹੈ। ਕਿਸੇ ਸਿੱਖ ਨੂੰ ਦੇਖਦੇ ਸਾਰ ਹੀ ਜ਼ਾਲਮ ਉਸ ਦੇ ਮਗਰ ਇੰਜ ਪੈ ਜਾਂਦੇ ਹਨ ਜਿਵੇਂ ਉਹ ਕੋਈ ਜਾਨਵਰ ਹੋਵੇ। ਸਿੱਖ ਜੰਗਲਾਂ ਵਿੱਚ ਭਟਕ ਰਹੇ ਹਨ। ਉਹਨਾਂ ਦੀਆਂ ਧੀਆਂ ਭੈਣਾਂ ਦੀ ਕੋਈ ਇੱਜ਼ਤ ਨਹੀਂ। ਹੇ ਕਲਗੀਆਂ ਵਾਲਿਆ, ਦੁਆ ਵਾਂਗ ਉੱਪਰ ਨੂੰ ਹੱਥ ਕਰਕੇ, ਤੂੰ ਹੀ ਕੋਈ ਪਾਸਾ ਮੋੜ, ਤੂੰ ਹੀ ਕੋਈ ਮੋੜਾ ਪਾ ਇਸ ਹਨੇਰਗਰਦੀ ਨੂੰ। ਰਾਮ ਕੌਰ ਗੁਟਕਾ ਬੰਦ ਕਰਕੇ ਰੱਖਦੀ ਹੋਈ, ਇਹ ਵੀ ਤਾਂ ਉਸ ਸੰਤ ਸਿਪਾਹੀ ਕਲਗੀਆਂ ਵਾਲੇ ਦੀ ਹੀ ਦੇਣ ਹੈ ਕਿ ਸਿੱਖ ਆਪਣੇ ਸਿਦਕੋਂ ਨਹੀਂ ਡੋਲ ਰਹੇ। ਇਹ ਹਨੇਰਾ ਸਮਾਂ ਹੀ ਸਿੱਖਾਂ ਦੇ ਇਮਤਿਹਾਨ ਦੀ ਘੜੀ ਹੈ। ਮੁਗਲਾਂ ਦੀ ਸਰਕਾਰ ਤਾਂ ਜ਼ੁਲਮ ਕਰ ਹੀ ਰਹੀ ਹੈ, ਪਰ ਆਹ ਬਾਹਰੋਂ ਨਾਦਰ ਸ਼ਾਹ ਵਰਗੇ ਹਮਲਾਵਰਾਂ ਨੇ ਵੀ ਨੱਕ ਵਿੱਚ ਦਮ ਕਰ ਦਿੱਤਾ ਹੈ। ਤੇਜਾ ਸਿੰਘ: ਇਹ ਪਰ ਇਹਨਾਂ ਧਾੜਵੀਆਂ ਨੂੰ ਸਬਕ ਵੀ ਤਾਂ ਸਿੱਖ ਹੀ ਸਿਖਾ ਰਹੇ ਹਨ। ਸਿੱਖਾਂ ਦੇ ਝੰਡੇ ਇਹ ਹਾਲ ਦੁਹਾਈਆਂ ਪਾ ਕੇ ਭੱਜ ਉੱਠਦੇ ਨੇ, ਪਰ ਹੁਕਮ ਪਰ ਮੁਗਲ ਹਾਕਮਾਂ ਦੀ ਨੀਅਤ ਵੇਖ ਲਓ। ਰਾਮ ਕੌਰ: ਉਹ ਕੀ? ਤੇਜਾ ਸਿੰਘ: ਜਦੋਂ ਧਾੜਵੀਆਂ ਦਾ ਮੁਕਾਬਲਾ ਕਰਨਾ ਹੁੰਦਾ ਤਾਂ ਸਿੱਖਾਂ ਨੂੰ ਨਾਲ ਰਲਾ ਲੈਂਦੇ ਹਨ। ਸਿੱਖ ਆਪਣੀਆਂ ਜਾਨਾਂ ਵਾਰਦੇ ਨੇ, ਪਰ ਜਦੋਂ ਅਮਨ ਅਮਾਨ ਹੋ ਜਾਂਦਾ ਤਾਂ ਇਹ ਲੱਗ ਪੈਂਦੇ ਨੇ ਸਿੱਖਾਂ ਦੀਆਂ ਜੜ੍ਹਾਂ ਨੂੰ ਚੂਹਿਆਂ ਵਾਂਗ ਕੁਤਰਨ। ਰਾਮ ਕੌਰ: ਮੈਨੂੰ ਸਮਝ ਨਹੀਂ ਲੱਗਦੀ ਕਿ ਸਿੱਖ ਕਿਉਂ ਮੁਗਲਾਂ ਦੀ ਸਹਾਇਤਾ ਕਰਦੇ ਨੇ। ਤੇਜਾ ਸਿੰਘ: ਹਾਂ, ਮੁਗਲ ਭਾਵੇਂ ਸਾਡੇ 'ਤੇ ਜ਼ੁਲਮ ਕਰਦੇ ਨੇ, ਪਰ ਸਾਡਾ ਭਾਰਤ ਦੇਸ਼ ਤਾਂ ਇੱਕ ਹੈ। ਅਸੀਂ ਕਿਸੇ ਧਾੜਵੀ ਨੂੰ ਤਾਂ ਨਹੀਂ ਬਰਦਾਸ਼ਤ ਕਰ ਸਕਦੇ। ਨਾਲੇ ਜਦੋਂ ਮੁਗਲਾਂ ਦੀ ਫੌਜ ਵਿੱਚ ਸਿੱਖ ਭਰਤੀ ਹੁੰਦੇ ਹਨ ਤਾਂ ਆਮ ਸਿੱਖ ਜਨਤਾ ਉੱਤੇ ਮੁਗਲ ਸਰਕਾਰ ਦੇ ਜ਼ੁਲਮ ਘੱਟ ਜਾਂਦੇ ਹਨ। ਉਹ ਕੁਝ ਨਰਮ ਪੈ ਜਾਂਦੀ ਹੈ। ਇਸ ਤਰ੍ਹਾਂ ਇਹ ਸਿੱਖ ਵੀਰ ਆਪਣੀ ਕੌਮ ਦਾ ਭਲਾ ਹੀ ਕਰਦੇ ਹਨ।
ਮੁਗਲ ਸਰਕਾਰ ਦਾ ਧਿਆਨ ਸਿੱਖਾਂ ਵੱਲੋਂ ਹਟ ਕੇ ਧਾੜਵੀਆਂ ਨਾਲ ਨਿਪਟਣ ਵਿੱਚ ਹੀ ਲੱਗ ਜਾਂਦਾ ਹੈ। ਰਾਮ ਕੌਰ: ਨਾਲੇ ਇੱਕ ਗੱਲ ਹੋਰ, ਸਿੱਖ ਇੱਕ ਜੁਝਾਰੂ ਕੌਮ ਹੈ। ਰਣ ਭੂਮੀ ਵਿੱਚ ਜੂਝਣਾ ਤਾਂ ਇਹਨਾਂ ਦੇ ਲਹੂ ਵਿੱਚ ਰਮਿਆ ਹੈ। ਸਾਰਾ ਕੁਝ ਉਸ ਮਾਲਕ ਦੇ ਭਾਣੇ ਵਿੱਚ ਹੀ ਹੋ ਰਿਹਾ ਹੈ। ਤੇਜਾ ਸਿੰਘ: ਹਾਂ ਠੀਕ ਹੈ, ਕੁਝ ਯਾਦ ਕਰਕੇ। ਪਰ ਮੈਂ ਤਾਂ ਆਪਣੇ ਬੂਟਾ ਸਿੰਘ ਬਾਰੇ ਪੁੱਛਿਆ ਸੀ। ਰਾਮ ਕੌਰ: ਜਾ ਕੇ ਦੇਖ ਆਓ ਤਾਂ, ਕਿਤੇ ਉਹ ਅੱਜ ਵੀ ਜੱਸਾ ਸਿੰਘ ਦੇ ਘਰ ਹੀ ਨਾ ਗਿਆ ਹੋਵੇ। ਵਾਹ ਬਈ ਵਾਹ, ਜੱਸਾ ਸਿੰਘ ਵੀ ਨਿਰਾ ਪੁਰਾ ਆਪਣੇ ਪਿਓ ਭਗਵਾਨ ਸਿੰਘ ਤੇ ਹੀ ਗਿਆ। ਉਹੀ ਸਿੱਖੀ ਸਿਦਕ ਵਾਲੇ ਸੰਸਕਾਰ, ਉਹੀ ਕੁਰਬਾਨੀ ਦਾ ਜਜ਼ਬਾ, ਉਹੀ ਦੇਸ਼ ਕੌਮ ਲਈ ਲੜ ਮਰਨ ਦਾ ਹੌਸਲਾ। ਤੁਹਾਨੂੰ ਦੱਸਾਂ, ਉਹ ਤਾਂ ਆਪਣੇ ਹਾਣੀਆਂ ਨੂੰ ਇਕੱਠੇ ਕਰਕੇ ਲੜਾਈ ਦਾ ਅਭਿਆਸ ਕਰਦਾ ਰਹਿੰਦਾ ਹੈ। ਭਗਵਾਨ ਸਿੰਘ ਨੇ ਉਸ ਨੂੰ ਸਾਰੇ ਦਾਅ ਪੇਚ ਸਿਖਾ ਦਿੱਤੇ ਹਨ। ਆਪਣੇ ਬੂਟਾ ਸਿੰਘ ਨੇ ਵੀ ਯੁੱਧ ਕਲਾ ਦੇ ਕਈ ਗੁਰ ਉਸ ਕੋਲੋਂ ਸਿੱਖ ਲਏ ਹਨ। ਤੇਜਾ ਸਿੰਘ: ਹਾਂ, ਉਹ ਅਜਿਹੇ ਸੂਰਬੀਰਤਾ ਭਰੇ ਕਾਰਨਾਮੇ ਕਰੇਗਾ ਵੀ ਕਿਉਂ ਨਹੀਂ? ਆਖਰ ਉਹ ਭਗਵਾਨ ਸਿੰਘ ਦਾ ਪੁੱਤਰ ਹੈ। ਭਗਵਾਨ ਸਿੰਘ ਜਿੱਥੇ ਦੇਗ ਤੇਗ ਦਾ ਧਨੀ ਹੈ, ਉੱਥੇ ਉਹ ਬੜਾ ਗੁਣੀ ਗਿਆਨੀ ਵੀ ਹੈ। ਬਾਣੀ ਦਾ ਰਸੀਆ ਹੈ। ਸਾਰੇ ਇਲਾਕੇ ਵਿੱਚ ਉਸ ਦੀ ਧੂਮ ਮਚੀ ਹੈ। ਸਾਰੇ ਉਸ ਨੂੰ ਪ੍ਰਧਾਨ ਕਹਿੰਦੇ ਹਨ। ਜੱਸਾ ਸਿੰਘ ਨੂੰ ਉਸਨੇ ਹੀ ਗੁਰਮੁਖੀ ਪੜ੍ਹਨੀ ਅਤੇ ਬਾਣੀ ਦਾ ਪਾਠ ਕਰਨਾ ਸਿਖਾਇਆ ਹੈ। ਰਾਮ ਕੌਰ: ਮੈਂ ਤਾਂ ਸੁਣਿਆ ਕਿ ਉਸ ਦਾ ਦਾਦਾ ਵੀ ਬੜਾ ਮਹਾਂਪੁਰਸ਼ ਜਥੇਦਾਰ ਸੀ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਉਣ ਤੋਂ ਬਾਅਦ ਆਪ ਅੰਮ੍ਰਿਤ ਛਕਿਆ ਅਤੇ ਬਾਅਦ ਵਿੱਚ ਹੋਰ ਅੰਮ੍ਰਿਤ ਅਭਿਲਾਖੀਆਂ ਨੂੰ ਅੰਮ੍ਰਿਤ ਛਕਾਇਆ, ਤਾਂ ਜੱਸਾ ਸਿੰਘ ਦਾ ਦਾਦਾ ਹਰਦਾਸ ਸਿੰਘ ਵੀ ਉਹਨਾਂ ਸਿੰਘਾਂ ਵਿੱਚੋਂ ਇੱਕ ਸੀ। ਧੰਨ ਸੀ ਉਹ ਮਹਾਨ ਪੁਰਸ਼ ਜਿਸ ਨੇ ਖੁਦ ਗੁਰੂ ਸਾਹਿਬ ਦੇ ਕਰ ਕਮਲਾਂ ਰਾਹੀਂ ਅੰਮ੍ਰਿਤ ਪਾਨ ਕੀਤਾ। ਧਰਤੀ ਛੂੰਹਦੀ ਹੈ। ਤੇਜਾ ਸਿੰਘ: ਹਾਂ, ਠੀਕ ਸੁਣਿਆ ਤੂੰ। ਸਰਦਾਰ ਹਰਦਾਸ ਸਿੰਘ ਤਾਂ ਬੰਦਾ ਬਹਾਦਰ ਦੀ ਫੌਜ ਵਿੱਚ ਜਥੇਦਾਰ ਵੀ ਰਿਹਾ। ਉਹ ਕਿਰਤੀ ਇਨਸਾਨ, ਸੱਚੇ ਸੁੱਚੇ ਸਿੱਖ ਦੀ ਇੱਕ ਪਵਿੱਤਰ ਮੂਰਤ ਸੀ। ਉਸਨੇ ਆਪਣੇ ਗੁਣਾਂ ਦਾ ਖਜ਼ਾਨਾ ਹੀ ਭਗਵਾਨ ਸਿੰਘ ਨੂੰ ਸੌਂਪਿਆ ਹੈ, ਜੋ ਹੁਣ ਜੱਸਾ ਸਿੰਘ ਪ੍ਰਾਪਤ ਕਰ ਰਿਹਾ ਹੈ। ਰਾਮ ਕੌਰ: ਮੈਂ ਵੇਖਿਆ ਕਿ ਜੱਸਾ ਸਿੰਘ ਦਾ ਬਹੁਤਾ ਧਿਆਨ ਜੁਝਾਰੂ ਕੰਮਾਂ ਵਿੱਚ ਹੀ ਹੈ। ਜਿਹੜਾ ਇਹਨਾਂ ਦਾ ਪਿਤਾ ਪੁਰਖੀ ਕਿੱਤਾ ਹੈ ਤਰਖਾਣਾ ਕੰਮ ਦਾ, ਉਸ ਵਿੱਚ ਉਸ ਦੀ ਕੋਈ ਬਹੁਤੀ ਰੁਚੀ ਨਹੀਂ। ਤੇਜਾ ਸਿੰਘ: ਹਾਂ, ਇਹ ਵੀ ਠੀਕ ਹੈ। ਗਿਆਨੀ ਭਗਵਾਨ ਸਿੰਘ ਤਾਂ ਚਾਹੁੰਦਾ ਵੀ ਹੈ ਕਿ ਉਹ ਪਿਤਾ ਪੁਰਖੀ ਕਿੱਤੇ ਵਿੱਚ ਧਿਆਨ ਦੇਵੇ, ਇਸ ਤਰ੍ਹਾਂ ਘਰ ਦੀ ਹਾਲਤ ਵੀ ਸੁਧਰੇਗੀ, ਪਰ ਉਸ ਦਾ ਬਹੁਤਾ ਧਿਆਨ ਸਿੱਖੀ ਸਿਦਕ ਤੇ ਯੁੱਧ ਕਲਾ ਵੱਲ ਹੀ ਹੈ। ਉਹ ਵੀ ਭਗਵਾਨ ਸਿੰਘ ਵਾਂਗ ਗੁਣੀ ਗਿਆਨੀ ਹੈ। ਭਗਵਾਨ ਸਿੰਘ ਦੇ ਸਮੇਂ ਕੋਈ ਵਿਦਿਆਲੇ ਤਾਂ ਹੁੰਦੇ ਨਹੀਂ ਸਨ, ਪਰ ਸਰਦਾਰ ਹਰਦਾਸ ਸਿੰਘ ਨੇ ਘਰ ਪਰ ਹੀ ਉਸ ਨੂੰ ਗੁਰਮੁਖੀ ਅਤੇ ਬਾਣੀ ਦਾ ਅਧਿਐਨ ਕਰਵਾ ਦਿੱਤਾ। ਹਾਕਮਾਂ ਦੀ ਭਾਸ਼ਾ ਤਾਂ ਅਰਬੀ ਫਾਰਸੀ ਸੀ, ਥੋੜ੍ਹੀ ਬਹੁਤ ਹਿੰਦੀ ਵੀ ਸਮਾਜ ਵਿੱਚ ਪ੍ਰਚਲਿਤ ਸੀ, ਲੰਡੇ ਲਿਪੀ ਵੀ ਵਰਤੀ ਜਾਂਦੀ ਸੀ।
ਹਾਕਮ ਸਿੱਖਾਂ ਦੇ ਨਿਆਣਿਆਂ ਨੂੰ ਤਾਂ ਵਿਦਿਆਲਿਆਂ ਦੇ ਨੇੜੇ ਵੀ ਨਹੀਂ ਸਨ ਢੁੱਕਣ ਦਿੰਦੇ। ਉਹਨਾਂ ਨੇ ਸਿੱਖਾਂ ਦਾ ਖੁਰਾ-ਖੋਜ ਮਿਟਾਉਣ ਦੀ ਧਾਰੀ ਹੋਈ ਸੀ। ਉਹਨਾਂ ਦੇ ਰਾਜ ਹੇਠਲਾ ਪੰਜਾਬ ਬਲਦੀ ਦੇ ਬੂਥੇ ਆਇਆ ਹੋਇਆ ਸੀ। ਸੰਘਰਸ਼ ਵਿੱਚ ਭਟਕਦਾ ਸਰਦਾਰ ਹਰਦਾਸ ਸਿੰਘ ਦਾ ਪਰਿਵਾਰ ਖੇਮਕਰਨ ਨੇੜਲੇ ਆਪਣੇ ਜੱਦੀ ਪਿੰਡ ਸੁਰ ਸਿੰਘ ਤੋਂ ਉੱਠ ਕੇ ਇੱਥੇ ਇੱਚੋਗਿੱਲ ਆ ਵੱਸਿਆ। ਆਹ ਜੱਸਾ ਸਿੰਘ, ਮਾਲੀ ਸਿੰਘ ਹੋਰੀਂ ਪੰਜੇ ਭਰਾ ਇੱਥੇ ਆ ਕੇ ਹੀ ਤਾਂ ਜੰਮੇ ਆ। ਰਾਮ ਕੌਰ: ਵੱਡਾ ਜੱਸਾ ਸਿੰਘ ਤਾਂ ਜਿਵੇਂ ਬਣਿਆ ਹੀ ਦੇਸ਼ ਅਤੇ ਕੌਮ ਦੀ ਰਾਖੀ ਲਈ ਹੈ। ਉਸ ਦੇ ਦਿਮਾਗ 'ਤੇ ਤਾਂ ਬੱਸ ਇੱਕ ਹੀ ਧੁਨ ਸਵਾਰ ਹੈ, ਸਿੱਖੀ ਦਾ ਝੰਡਾ ਬੁਲੰਦ ਕਰਨਾ। ਤੇਜਾ ਸਿੰਘ: ਹਾਂ, ਤੇਰੇ ਪਹਿਲਾਂ ਕੀਤੇ ਸਵਾਲ ਦਾ ਜਵਾਬ ਵੀ ਇਸ ਦੇ ਵਿੱਚੋਂ ਹੀ ਮਿਲਦਾ ਕਿ ਉਹ ਆਪਣੇ ਪਿਤਾ ਪੁਰਖੀ ਤਰਖਾਣੇ ਕੰਮ ਵਿੱਚ ਕਿਉਂ ਧਿਆਨ ਨਹੀਂ ਦਿੰਦਾ। ਉਸ ਦੇ ਅੱਗੇ ਇੱਕ ਵੱਡਾ ਨਿਸ਼ਾਨਾ ਹੈ। ਉਹ ਇਹ ਸੋਚਦਾ ਹੈ ਕਿ ਐਸ ਵੇਲੇ ਦੇਸ਼ ਅਤੇ ਕੌਮ ਦੀ ਕੀ ਮੰਗ ਹੈ, ਸਾਥੋਂ ਸਾਡੇ ਦੇਸ਼ ਵਾਸੀ ਕੀ ਚਾਹੁੰਦੇ ਹਨ। ਬਾਹਰੋਂ ਖੂਨ-ਖਰਾਬੇ ਅਤੇ ਰੌਲੇ ਦੀਆਂ ਆਵਾਜ਼ਾਂ ਆਉਂਦੀਆਂ ਹਨ। ਭਗਦੜ ਮਚਣ ਦਾ ਪਤਾ ਲੱਗਦਾ ਹੈ। ਆਵਾਜ਼ਾਂ: ਦੌੜੋ, ਦੌੜੋ ਲੋਕੋ, ਬਚੋ, ਬਚੋ ਓਏ, ਨਾਦਰ ਸ਼ਾਹ ਆ ਗਿਆ, ਧਾੜਵੀ ਨਾਦਰ ਸ਼ਾਹ ਆ ਗਿਆ ਓਏ। ਘੋੜਿਆਂ ਦੇ ਪੌੜਾਂ ਦੀਆਂ ਆਵਾਜ਼ਾਂ ਅਤੇ ਚੀਕ-ਪੁਕਾਰ ਦੀਆਂ ਆਵਾਜ਼ਾਂ ਆਉਂਦੀਆਂ ਹਨ। ਕੁੜੀ ਉੱਠ ਕੇ ਖੜ੍ਹੀ ਹੋ ਜਾਂਦੀ ਹੈ। ਤੇਜਾ ਸਿੰਘ ਅਤੇ ਉਸ ਦੀ ਪਤਨੀ ਡੌਰ-ਭੌਰ ਹੋਏ ਇੱਧਰ-ਉੱਧਰ ਤੱਕਦੇ ਹਨ। ਰਾਮ ਕੌਰ: ਬੂਟਾ ਸਿੰਘ, ਹਾਏ ਮੇਰਾ ਬੂਟਾ ਸਿੰਘ। ਉਹ ਥੱਲੇ ਹੀ ਮੱਥਾ ਫੜ ਕੇ ਬੈਠ ਜਾਂਦੀ ਹੈ। ਕੁੜੀ ਉਸ ਕੋਲ ਆਉਂਦੀ ਹੈ ਅਤੇ ਸਹਾਰਾ ਦਿੰਦੀ ਹੈ। ਕੁੜੀ: ਹੁਣ ਕਿੱਥੋਂ ਲੱਭੀਏ ਉਸ ਨੂੰ? ਤੇਜਾ ਸਿੰਘ: ਤੁਸੀਂ ਹੌਸਲਾ ਰੱਖੋ, ਡਰਦੇ ਕਿਉਂ ਹੋ, ਆਪਾਂ ਮੁਕਾਬਲਾ ਕਰਦੇ ਹਾਂ। ਉਹ ਤਲਵਾਰ ਕੱਢ ਲੈਂਦਾ ਹੈ। ਬਾਹਰੋਂ ਇੱਕ ਮੁਸਲਮਾਨ ਬਜ਼ੁਰਗ ਆਪਣੀ ਸਮਾਨ ਦੀ ਗਠੜੀ ਚੁੱਕੀ ਦੌੜਿਆ ਆਉਂਦਾ ਹੈ ਅਤੇ ਸਟੇਜ ਦੇ ਦੂਸਰੇ ਪਾਸੇ ਇਹ ਕਹਿੰਦਾ ਹੋਇਆ ਚਲੇ ਜਾਂਦਾ ਹੈ। ਮੁਸਲਮਾਨ ਬਜ਼ੁਰਗ: ਦੌੜੋ, ਦੌੜੋ ਭਾਈ, ਆਪਣੀ ਜਾਨ ਤੇ ਸਮਾਨ ਬਚਾ ਕੇ। ਉਹ ਨਾਦਰ ਸ਼ਾਹ ਡਾਕੂ ਨਾ ਤਾਂ ਹਿੰਦੂ ਨੂੰ, ਨਾ ਸਿੱਖ ਨੂੰ ਤੇ ਨਾ ਹੀ ਮੁਸਲਮਾਨਾਂ ਨੂੰ ਬਖ਼ਸ਼ ਰਿਹਾ। ਉਹ ਤਾਂ ਲੁਟੇਰਾ ਹੈ ਲੁਟੇਰਾ, ਉਸ ਦਾ ਕੋਈ ਦੀਨ, ਈਮਾਨ ਤੇ ਧਰਮ ਨਹੀਂ। ਬਾਹਰੋਂ ਇੱਕ ਹਿੰਦੂ ਲਾਲਾ ਆਪਣੀ ਜਵਾਨ ਧੀ ਨੂੰ ਬਾਹੋਂ ਪਕੜ ਕੇ ਦੌੜਦਾ ਹੋਇਆ ਦਾਖ਼ਲ ਹੁੰਦਾ ਹੈ ਅਤੇ ਸਟੇਜ ਦੇ ਦੂਸਰੇ ਪਾਸੇ ਇਹ ਕਹਿੰਦਾ ਹੋਇਆ ਨਿਕਲ ਜਾਂਦਾ ਹੈ। ਲਾਲਾ: ਛੇਤੀ ਕਰ ਧੀਏ, ਛੇਤੀ ਕਰ, ਜੇ ਤੇਰੀ ਇੱਜ਼ਤ ਚਲੇ ਗਈ ਤਾਂ ਮੈਂ ਕਾਸੇ ਜੋਗਾ ਨਹੀਂ ਰਹਿਣਾ। ਕੁਝ ਹੋਰ ਵਿਅਕਤੀ ਹਿੰਦੂ, ਸਿੱਖ, ਮੁਸਲਮਾਨ, ਬੱਚੇ, ਔਰਤਾਂ ਤੇ ਬਜ਼ੁਰਗ ਡਰਦੇ ਹੋਏ, ਦੌੜਦੇ ਹੋਏ, ਬਚੋ ਬਚੋ ਦੀਆਂ ਆਵਾਜ਼ਾਂ ਕੱਢਦੇ ਹੋਏ ਸਟੇਜ ਦੇ ਇੱਕ ਪਾਸੇ ਤੋਂ ਦੂਜੇ ਪਾਸੇ ਦੀ ਗੁਜ਼ਰ ਜਾਂਦੇ ਹਨ। ਕੁਝ ਦੇ ਹੱਥ ਖਾਲੀ ਹਨ ਅਤੇ ਕੁਝ ਨੇ ਸਮਾਨ ਵੀ ਚੁੱਕਿਆ ਹੋਇਆ ਹੈ।
ਵਕਫਾ। ਬਾਹਰੋਂ ਦੌੜਦਾ ਹੋਇਆ ਬੂਟਾ ਸਿੰਘ ਦਾਖਲ ਹੁੰਦਾ ਹੈ। ਉਹ ਵੀ ਘਬਰਾਇਆ ਹੋਇਆ ਹੈ। ਤੇਜਾ ਸਿੰਘ: ਆ ਗਿਆ ਤੂੰ ਪੁੱਤਰਾ, ਅਸੀਂ ਤੇਰੀ ਹੀ ਫਿਕਰ ਕਰ ਰਹੇ ਸੀ। ਉਸ ਨੂੰ ਕਲਾਵੇ ਵਿੱਚ ਲੈਂਦਾ ਹੈ। ਰਾਮ ਕੌਰ: ਬੂਟਿਆ! ਗੱਚ ਭਰ ਕੇ ਪੁੱਤਰ ਦੇ ਨਾਲ ਚਿੰਬੜ ਜਾਂਦੀ ਹੈ। ਕੁੜੀ: ਵੀਰੇ, ਇੰਜ ਬਿਨਾਂ ਦੱਸੇ ਨਾ ਘਰੋਂ ਜਾਇਆ ਕਰ, ਕਹਿੰਦੇ ਨਾਦਰ ਸ਼ਾਹ ਦਾ ਹੱਲਾ ਹੋ ਗਿਆ। ਬੂਟਾ ਸਿੰਘ: ਤੁਸੀਂ ਘਬਰਾਵੋ ਨਾ, ਉਹ ਤਾਂ ਅਜੇ ਬੜੀ ਦੂਰ ਹੈ। ਮੈਂ ਜੱਸਾ ਸਿੰਘ ਹੋਰਾਂ ਦੇ ਘਰੋਂ ਹੀ ਆ ਰਿਹਾਂ। ਕਹਿੰਦੇ ਨੇ ਨਾਦਰ ਸ਼ਾਹ ਦੇ ਹੱਲੇ ਨੂੰ ਮੁੱਖ ਰੱਖਦਿਆਂ ਹਾਕਮ ਸੂਬੇਦਾਰ ਜ਼ਕਰੀਆ ਖਾਨ ਨੇ ਸਿੱਖ ਜਥਿਆਂ ਨਾਲ ਸੁਲ੍ਹਾ ਕਰ ਲਈ ਹੈ। ਜ਼ਕਰੀਆ ਖਾਨ ਨੇ ਤਾਂ ਮੂੰਹ ਵਿੱਚ ਘਾਹ ਲੈ ਕੇ ਬੜੀਆਂ ਮਿੰਨਤਾਂ ਕੀਤੀਆਂ। ਕਹਿੰਦੇ ਉਹਦੀ ਗੱਲ ਨੂੰ ਸਿੱਖ ਪੰਥ ਦੇ ਵੱਡੇ ਸਰਦਾਰ ਨਵਾਬ ਕਪੂਰ ਸਿੰਘ ਖਾਲਸਾ ਨੇ ਮੰਨ ਲਿਆ ਹੈ। ਹੁਣ ਸਿੱਖਾਂ ਦੀਆਂ ਫੌਜਾਂ ਅਤੇ ਮੁਗਲਾਂ ਦੀਆਂ ਫੌਜਾਂ ਇਕੱਠੀਆਂ ਹੋ ਕੇ ਨਾਦਰ ਸ਼ਾਹ ਧਾੜਵੀ ਦਾ ਮੁਕਾਬਲਾ ਕਰਨਗੀਆਂ। ਕੁੜੀ: ਇਹ ਮੁਗਲ ਕੌਮ ਵੀ ਬੜੀ ਰਾਜਨੀਤੀ ਖੇਡਦੀ ਹੈ। ਹੁਣ ਸਿੱਖਾਂ ਨੂੰ ਬਲਦੀ ਦੇ ਬੂਥੇ ਦੇਣ ਲੱਗੇ ਐ, ਉਂਝ ਸਿੱਖਾਂ ਨੂੰ ਜਿਊਣ ਨਹੀਂ ਦਿੰਦੇ। ਤੇਜਾ ਸਿੰਘ: ਤੂੰ ਚੁੱਪ ਕਰ। ਇਹਦੇ ਵਿੱਚ ਸਿੱਖ ਸਰਦਾਰਾਂ ਨੇ ਵੀ ਕੋਈ ਭਲੀ ਸੋਚੀ ਹੋਊ। ਜੋ ਵੀ ਉਹ ਕਰਨਗੇ, ਸਿੱਖ ਪੰਥ ਦੇ ਭਲੇ ਵਿੱਚ ਹੀ ਹੋਊ। ਕੁੜੀ: ਹਾਂ, ਇਹ ਵੀ ਠੀਕ ਹੈ। ਬੂਟਾ ਸਿੰਘ: ਬਾਪੂ ਜੀ, ਜੱਸਾ ਸਿੰਘ ਅਤੇ ਪਿਤਾ ਉਸਦੇ ਪਿਤਾ ਜੀ ਵੀ ਚਲੇ ਗਏ ਹਨ ਫੌਜ ਵਿੱਚ। ਬਾਪੂ ਜੀ, ਉਹਨਾਂ ਨੂੰ ਉਹਨਾਂ ਨੂੰ ਤਾਂ ਜਿਵੇਂ ਰਣ ਵਿੱਚ ਜੂਝਣ ਦਾ ਸ਼ੌਕ ਹੈ, ਉਹਨਾਂ ਨੂੰ ਤਾਂ ਚਾਅ ਚੜ੍ਹਿਆ ਹੋਇਆ। ਬਾਹਰੋਂ ਫਿਰ ਰੌਲਾ ਉੱਭਰਦਾ ਹੈ। ਇੱਕ ਵਿਅਕਤੀ ਰੌਲਾ ਪਾਉਂਦਾ ਹੋਇਆ ਸਟੇਜ ਦੇ ਇੱਕ ਪਾਸੇ ਤੋਂ ਦੂਜੇ ਪਾਸੇ ਇਹ ਕਹਿੰਦਾ ਹੋਇਆ ਦੌੜ ਜਾਂਦਾ ਹੈ। ਵਿਅਕਤੀ: ਦੌੜੋ ਦੌੜੋ, ਬਚੋ ਓਏ, ਨਾਦਰ ਸ਼ਾਹ ਦੇ ਸਿਪਾਹੀ ਨੇੜੇ ਹੀ ਪਹੁੰਚ ਗਏ ਹਨ, ਹਾਏ ਓਏ ਬਚੋ। ਤੇਜਾ ਸਿੰਘ ਸਤਰਕ ਹੋ ਕੇ ਤਲਵਾਰ ਖੜ੍ਹੀ ਕਰ ਲੈਂਦਾ ਹੈ। ਬੂਟਾ ਸਿੰਘ ਬਰਛਾ ਚੁੱਕ ਲੈਂਦਾ ਹੈ। ਬਾਹਰੋਂ ਨਾਦਰ ਸ਼ਾਹ ਦੇ ਦੋ ਸਿਪਾਹੀ ਦਾਖਲ ਹੋ ਕੇ ਘਰ ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਹਨ। ਬੂਟਾ ਸਿੰਘ, ਤੇਜਾ ਸਿੰਘ ਅਤੇ ਦੋਵੇਂ ਔਰਤਾਂ ਡਟ ਕੇ ਮੁਕਾਬਲਾ ਕਰਦੇ ਹਨ। ਦੋਵੇਂ ਸਿਪਾਹੀ ਮਾਰੇ ਜਾਂਦੇ ਹਨ। ਫਿਰ ਚਾਰ ਪੰਜ ਸਿਪਾਹੀ ਇਕੱਠੇ ਹੀ ਆ ਜਾਂਦੇ ਹਨ, ਜੋ ਲੜਦੇ ਲੜਦੇ ਸਿੱਖ ਪਰਿਵਾਰ ਨੂੰ ਸਟੇਜ ਦੇ ਦੂਜੇ ਪਾਸੇ ਧੱਕ ਦਿੰਦੇ ਹਨ। ਵਕਫਾ। ਬਾਹਰੋਂ ਨਾਦਰ ਸ਼ਾਹ ਦਾਖਲ ਹੁੰਦਾ ਹੈ। ਉਹ ਹੰਕਾਰਿਆ ਹੋਇਆ ਚੌੜਾ ਹੋ ਕੇ ਤੁਰਦਾ ਹੈ। ਆਪਣੇ ਮਰੇ ਹੋਏ ਦੋਹਾਂ ਸਿਪਾਹੀਆਂ ਦੇ ਠੁੱਡੇ ਮਾਰਦਾ ਹੈ। ਉਹਨਾਂ ਉਸ ਦੇ ਪਿੱਛੇ ਦੋ ਸਿਪਾਹੀ ਹੋਰ ਆ ਜਾਂਦੇ ਹਨ। ਨਾਦਰ ਸ਼ਾਹ: ਸਿਪਾਹੀ! ਸਿਪਾਹੀ ਪਹਿਲਾ: ਜੀ ਹੁਕਮ ਸਰਕਾਰ। ਹੱਥ ਜੋੜ ਕੇ ਪੁੱਛਦਾ ਹੈ। ਨਾਦਰ ਸ਼ਾਹ: ਕੀ ਸਥਿਤੀ ਹੈ ਸਾਡੀ ਮੁਹਿੰਮ ਦੀ? ਕਿੰਨਾ ਕੁ ਮਾਲ ਇਕੱਠਾ ਹੋ ਗਿਆ? ਸਿਪਾਹੀ ਦੋ: ਬਹੁਤ ਜਨਾਬ, ਬਹੁਤ। ਸਾਰਾ ਮਾਲ ਲੱਦ ਕੇ ਅਫਗਾਨਿਸਤਾਨ ਨੂੰ ਭੇਜਿਆ ਜਾ ਰਿਹਾ ਹੈ। ਗਹਿਣੇ, ਧਨ ਦੌਲਤ, ਹੀਰੇ, ਸੋਨਾ, ਔਰਤਾਂ, ਸਭ ਕੁਝ ਮਹਾਰਾਜ। ਨਾਦਰ ਸ਼ਾਹ: ਹਾ ਹਾ ਹਾ, ਬਿਲਕੁਲ ਠੀਕ। ਮੈਂ ਹਿੰਦੁਸਤਾਨ ਨੂੰ ਕੰਗਾਲ ਬਣਾ ਦਿਆਂਗਾ। ਇਸ ਸੋਨੇ ਦੀ ਚਿੜੀ ਦੇ ਪਰ ਕੱਟ ਦਿਆਂਗਾ। ਹਾਂ ਹਾਂ ਹਾਂ। ਪਹਿਲੇ ਸਿਪਾਹੀ ਵੱਲ ਦੇਖ ਕੇ, ਓਏ ਤੂੰ ਕਿਵੇਂ ਡਰਿਆ ਜਿਹਾ ਖੜ੍ਹਾ ਏਂ? ਕੀ ਗੱਲ, ਨਾਦਰ ਸ਼ਾਹ ਦੇ ਹੁੰਦਿਆਂ ਤੈਨੂੰ ਕਿਸੇ ਗੱਲ ਦਾ ਹੈ ਡਰ?
ਸਿਪਾਹੀ ਇੱਕ, ਮਹਾਰਾਜ, ਮਹਾਰਾਜ! ਮੈਨੂੰ ਡਰ ਲੱਗਦਾ ਆਪਣੀ ਜ਼ੁਬਾਨ ਤੋਂ ਬੋਲਦਿਆਂ, ਜਨਾਬ, ਮੈਂ ਖ਼ਬਰ ਸੁਣੀ ਹੈ ਕਿ ਜਿਹੜਾ ਮਾਲ ਅਸਬਾਬ ਅਸੀਂ ਲੁੱਟ ਕੇ ਅਫ਼ਗਾਨਿਸਤਾਨ ਭੇਜਦੇ ਹਾਂ, ਉਹ ਰਸਤੇ ਵਿੱਚ ਸਿੱਖ ਲੁੱਟ ਲੈਂਦੇ ਹਨ। ਉਹ ਬੰਦੀ ਬਣਾਈਆਂ ਔਰਤਾਂ ਨੂੰ ਆਜ਼ਾਦ ਕਰਵਾ ਲੈਂਦੇ ਹਨ। ਮੈਨੂੰ ਤੇ ਬੜਾ ਹੀ ਡਰ ਲੱਗਦਾ ਉਹਨਾਂ ਭੂਤਨਿਆਂ ਜਿਹਿਆਂ ਤੋਂ। ਨਾਦਰ ਸ਼ਾਹ, ਹੈਂ? ਇਹ ਕੀ? ਲੁਟੇਰਿਆਂ ਉੱਤੇ ਵੀ ਲੁਟੇਰੇ? ਮੈਂ ਇਹਨਾਂ ਬਾਰੇ ਪਹਿਲਾਂ ਵੀ ਸੁਣਿਆ ਸੀ, ਪਰ ਇਹ ਜ਼ਕਰੀਆ ਖਾਨ ਨਾਲ ਕਿਵੇਂ ਰਲ ਗਏ? ਜ਼ਰੂਰ ਕੋਈ ਸਿਆਸਤ ਹੋਵੇਗੀ। ਜ਼ਕਰੀਆ ਖਾਨ ਦੀਆਂ ਤਾਂ ਇਹ ਅੱਖਾਂ ਵਿੱਚ ਰੜਕਦੇ ਨੇ। ਲੱਗਦਾ ਸਿੱਖ ਵੀ ਹੁਣ ਓਨੇ ਭੋਲੇ ਨਹੀਂ ਰਹੇ। ਸਿਪਾਹੀ ਦੋ, ਪਤਾ ਨਹੀਂ ਮਹਾਰਾਜ, ਦੇਸ਼ ਕੌਮ ਲਈ ਇਹ ਸਭ ਇੱਕ ਹੋ ਜਾਂਦੇ ਹਨ। ਪਤਾ ਨਹੀਂ ਇਹਦੇ ਵਿੱਚ ਜ਼ਕਰੀਆ ਖਾਨ ਦੀ ਕੋਈ ਰਾਜਨੀਤੀ ਹੈ ਜਾਂ ਸਿੱਖਾਂ ਦੀ। ਨਾਦਰ ਸ਼ਾਹ, ਓਏ ਜਦ ਮੈਂ ਬਾਦਸ਼ਾਹ ਬਣਿਆ ਸੀ ਤਾਂ ਮੈਂ ਸੋਚ ਲਿਆ ਸੀ ਕਿ ਮੈਂ ਸਾਰੀ ਦੁਨੀਆ 'ਤੇ ਰਾਜ ਕਰਾਂਗਾ। ਅਜੇ ਸਾਲ ਵੀ ਨਹੀਂ ਹੋਇਆ, ਮੈਂ ਕਾਬਲ, ਕੰਧਾਰ, ਗਜ਼ਨੀ ਸਾਰੇ ਜਿੱਤ ਲਏ। ਹਿੰਦੁਸਤਾਨ ਦਾ ਵੀ ਚੋਖਾ ਹਿੱਸਾ ਜਿੱਤ ਲਿਆ। ਆਹ ਪੰਜਾਬ ਵਿੱਚ ਆ ਕੇ ਮਸਲਾ ਅੜ ਗਿਆ। ਮੈਂ ਤਾਂ ਦਿੱਲੀ ਵੀ ਲੁੱਟ ਲਈ। ਮੈਂ ਤਾਂ ਸਾਰੇ ਹਿੰਦੁਸਤਾਨ ਉੱਤੇ ਛਾ ਜਾਣ ਲਈ ਔਰੰਗਜ਼ੇਬ ਨਾਲ ਆਪਣੀ ਪੁੱਤਰੀ ਵੀ ਵਿਆਹ ਦਿੱਤੀ। ਆਹ ਪੰਜਾਬ, ਇਹ ਪੰਜਾਬ ਕੀ ਚੀਜ਼ ਹੈ? ਸਿਪਾਹੀ ਇੱਕ, ਮਹਾਰਾਜ, ਥਥਲਾਉਂਦਿਆਂ, ਜਿੱਤ ਤਾਂ ਆਪਣੀ ਹੀ ਹੋਵੇਗੀ। ਸਿਪਾਹੀ ਦੋ, ਹਾਂ ਹਾਂ ਮਹਾਰਾਜ, ਜਿੱਤ ਤਾਂ ਆਪਣੀ ਹੀ ਹੋਵੇਗੀ। ਬਾਹਰੋਂ ਨਾਦਰ ਸ਼ਾਹ ਦੇ ਦਸ ਬਾਰਾਂ ਸਿਪਾਹੀ ਲੁੱਟ ਦਾ ਮਾਲ ਹੱਥਾਂ ਵਿੱਚ ਚੁੱਕੀ ਅੰਦਰ ਆਉਂਦੇ ਹਨ। ਸਿਪਾਹੀ ਤਿੰਨ, ਮਹਾਰਾਜ, ਲੁੱਟ ਦਾ ਮਾਲ ਤਾਂ ਅਸੀਂ ਬਹੁਤ ਇਕੱਠਾ ਕਰ ਲਿਆ, ਪਰ। ਹਫਦਾ ਹੈ। ਨਾਦਰ ਸ਼ਾਹ, ਪਰ ਕੀ? ਕੀ ਗੱਲ ਹੈ? ਨਾ ਸਿਪਾਹੀ ਚਾਰ, ਮਹਾਰਾਜ, ਸਿੱਖਾਂ ਦਾ ਇੱਕ ਟੋਲਾ ਸਾਡਾ ਪਿੱਛਾ ਕਰਦਾ ਹੋਇਆ ਇੱਧਰ ਨੂੰ ਹੀ ਆ ਰਿਹਾ ਹੈ। ਬਾਹਰੋਂ ਸਿੱਖਾਂ ਦੇ ਜੈਕਾਰਿਆਂ ਅਤੇ ਭਗਦੜ ਦੀ ਆਵਾਜ਼ ਆਉਂਦੀ ਹੈ। ਸਿਪਾਹੀ ਪੰਜ, ਮਹਾਰਾਜ, ਲੱਗਦਾ ਹੈ ਕਿ ਸਿੱਖਾਂ ਦੀ ਇੱਕ ਵੱਡੀ ਫੌਜ ਇੱਧਰ ਨੂੰ ਆ ਰਹੀ ਹੈ। ਉਹ ਡਰਦਾ ਹੋਇਆ ਖਿਸਕਣ ਦੀ ਤਿਆਰੀ ਵਿੱਚ ਹੈ। ਸਿਪਾਹੀ ਦੋ, ਹਾਂ ਹਾਂ ਮਹਾਰਾਜ, ਇਹ ਸਿੱਖਾਂ ਦਾ ਹੀ ਨਾਅਰਾ ਹੈ, ਬੋਲੇ ਸੋ ਨਿਹਾਲ। ਨਾਦਰ ਸ਼ਾਹ, ਡਰੋ ਨਾ, ਘਬਰਾਓ ਨਾ, ਮੁਕਾਬਲਾ ਕਰੋ, ਕੁਝ ਨਹੀਂ ਹੁੰਦਾ, ਯਾ ਅਲੀ। ਬਾਹਰੋਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡਦੇ ਪੰਦਰਾਂ ਵੀਹ ਸਿੱਖਾਂ ਦਾ ਜਥਾ ਦਾਖਲ ਹੁੰਦਾ ਹੈ। ਦੋਵੇਂ ਧਿਰਾਂ ਵਿੱਚ ਲੜਾਈ ਹੁੰਦੀ ਹੈ ਅਤੇ ਸਿੱਖ ਧਾੜਵੀਆਂ ਤੋਂ ਲੁੱਟ ਦਾ ਮਾਲ ਖੋਹ ਕੇ ਉਹਨਾਂ ਨੂੰ ਸਟੇਜ ਦੇ ਦੂਸਰੇ ਪਾਸੇ ਧੱਕ ਦਿੰਦੇ ਹਨ। ਨਾਦਰ ਸ਼ਾਹ ਵੀ ਪਿੱਠ ਦਿਖਾ ਕੇ ਭੱਜ ਜਾਂਦਾ ਹੈ।